ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੇ Max 24 Punjab news channel. ਦੋਸਤੋ, ਅਸੀਂ ਖੜੇ ਹਾਂ ਤਰਨਤਾਰਨ ਜ਼ਿਲ੍ਹੇ ਦੇ ਅੰਦਰ, ਜਿੱਥੇ ਕਿ ਕੱਕੇ ਕੰਡਿਆਲੇ ਦੇ ਅੰਦਰ, ਜਿੱਥੇ ਕਿ ਫਾਟਕ ਪੈਂਦਾ ਹੈ, ਜਿੱਥੇ ਕਿ ਅੱਜ ਉਸ ਦਾ ਪੁਲ ਦਾ ਜਿਹੜਾ ਵਾ ਪਿਛਲੇ ਦਿਨੀਂ ਉਦਘਾਟਨ ਕੀਤਾ ਸੀ, ਅੱਜ ਉਹਦਾ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ, ਜਿੱਥੇ ਕਿ ਤੁਹਾਨੂੰ ਅਫਸਰਾਂ ਨਾਲ ਵੀ ਮਿਲਾਵਾਂਗੇ, ਕਿੰਨੇ ਪੈਸੇ ਲਾਗਤ ਲੱਗਣੀ ਹੈ, ਕਿਸ ਦੇ ਨਾਲ ਜਿਹੜਾ ਕਿੰਨੀ ਲਾਗਤ ਦੇ ਨਾਲ ਜਿਹੜਾ ਤਿਆਰ ਹੋਵੇਗਾ। ਆਓ ਮਿਲਾਉਂਦੇ ਹਾਂ ਉਹਨਾਂ ਦੇ ਨਾਲ। ਲੋਕਾਂ ਨੇ ਪੰਜਾਬ ਸਰਕਾਰ ਦਾ ਕੀਤਾ ਇਸ ਦੇ ਨਾਲ ਧੰਨਵਾਦ। ਪੰਜਾਬ ਸਰਕਾਰ ਨਾਲ ਜਿਹੜੀ ਲੋਕਾਂ ਦੀ ਕਿਹਾ ਹੈ ਕਿ ਬਹੁਤ ਵਧੀਆ ਜਿਹੜਾ ਸ਼ਲਾਘਾ ਜਿਹੜਾ ਕੰਮ ਕੀਤਾ ਸਰਕਾਰ ਨੇ, ਪੰਜਾਬ ਸਰਕਾਰ ਨੇ, ਕਿ ਜਿਹੜਾ ਪੁਲ ਬਣਨੇ ਜਾ ਰਿਹਾ ਹੈ ਕਿ ਲੋਕਾਂ ਨੂੰ ਜਿਹੜਾ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀ, ਹੁਣ ਲੋਕਾਂ ਨੂੰ ਰਾਹਤ ਮਿਲਣ ਵਾਲੀ ਹੈ।
ਇਹ ਪ੍ਰੋਜੈਕਟ ਹੈਗਾ ਰੇਲਵੇ ਓਵਰ ਬ੍ਰਿਜ ਬਣਾਉਣ ਵਾਸਤੇ, ਜਿਹੜੇ ਇੱਥੇ ਟ੍ਰੈਫਿਕ ਜਾਮ ਲੱਗਦੇ ਨੇ, ਲੋਕਾਂ ਦਾ ਸਮਾਂ ਵੇਸਟ ਹੁੰਦਾ, ਉਹਨੂੰ ਬਚਾਉਣ ਵਾਸਤੇ ਇਹ ਜਿਹੜਾ ਪ੍ਰੋਜੈਕਟ ਹੈ, ਇਹ ਸੀਆਰਐਫ ਸਕੀਮ 'ਚ ਸੈਂਕਸ਼ਨ ਹੋਇਆ। ਇਸ ਪ੍ਰੋਜੈਕਟ ਦੀ ਜਿਹੜੀ ਲਾਗਤ ਹੈਗੀ ਆ 70 ਕਰੋੜ ਦੇ ਕਰੀਬ ਅਸੀਂ ਜਿਹੜੀ ਅਲਾਟਮੈਂਟ ਕੀਤੀ ਹੈ ਏਜੰਸੀ ਨੂੰ। 2 ਸਾਲ ਦੇ ਸਮੇਂ ਵਿੱਚ ਏਜੰਸੀ ਨੂੰ ਕੰਪਲੀਟ ਕਰਨ ਦਾ ਟਾਰਗੇਟ ਦਿੱਤਾ ਹੈ। ਤੇ ਅੱਜ ਜਿਹੜੀਆਂ ਸਾਡੀਆਂ ਐਨਓਸੀ ਵਗੈਰਾ ਸੀਗੀਆਂ, ਉਹ ਸਾਰੀਆਂ ਕਲੀਅਰ ਹੋ ਚੁੱਕੀਆਂ ਸੀਗੀਆਂ। ਉਸ ਕਰਕੇ ਅਸੀਂ ਅੱਜ ਏਜੰਸੀ ਨੂੰ ਸਾਈਟ ਹੈਂਡਓਵਰ ਕਰ ਦਿੱਤੀ ਹੈ ਤੇ ਅੱਜ ਤੋਂ ਇਹ ਕੰਮ ਜਿਹੜਾ ਹੈਗਾ ਮੌਕੇ ਤੇ ਸ਼ੁਰੂ ਕਰ ਦਿੱਤਾ ਗਿਆ ਉਹਨਾਂ ਨੇ।
ਲੋਕਾਂ ਨੂੰ ਕੋਈ ਮੈਸੇਜ, ਜਿਹੜੀ ਕੋਈ ਦਿੱਕਤਾਂ ਪਰੇਸ਼ਾਨੀਆਂ ਲੋਕਾਂ ਨੂੰ ਸਾਹਮਣਾ ਨਾ ਕਰਨਾ ਪਵੇ, ਕਿ ਉਹਦੇ ਵਾਸਤੇ ਵੀ ਕੋਈ ਪ੍ਰਬੰਧ ਕੀਤੇ ਗਏ?
ਮੇਰੀ ਜਿਹੜੀ ਕਿ ਆਵਾਜਾਈ ਦੇ ਨਾਲ ਸੰਬੰਧਿਤ ਆਮ ਜਨਤਾ, ਆਮ ਪਬਲਿਕ ਹੈ, ਉਹਨੂੰ ਇੱਕ ਅਪੀਲ ਹੈ ਕਿ ਜਦੋਂ ਵੀ ਕੋਈ ਵੀ ਡਿਵੈਲਪਮੈਂਟ ਦਾ ਕੰਮ ਚੱਲਦਾ ਹੈ, ਉਸ ਟਾਈਮ 'ਚ ਥੋੜ੍ਹੀ ਜਿਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ ਡਿਵਰਸ਼ਨ ਦੇ ਬੋਰਡ, ਟ੍ਰੈਫਿਕ ਨੂੰ ਦੂਜੇ ਦੀ ਸਾਈਡ ਡਿਵਰਟ ਕਰਨ ਵਾਸਤੇ ਸਾਰੇ ਬੋਰਡ ਲਾਉਣ ਦਾ ਪ੍ਰਬੰਧ ਕੀਤਾ। ਜਿਵੇਂ ਜਿਵੇਂ ਸਾਨੂੰ ਜਿਹੜੇ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਟ੍ਰੈਫਿਕ ਇੰਚਾਰਜ ਹੈ, ਉਹਨਾਂ ਵੱਲੋਂ ਜੋ ਵੀ ਸਾਨੂੰ ਬੋਰਡ ਜਿੱਥੇ ਜਿੱਥੇ ਲਾਉਣ ਨੂੰ ਕਿਹਾ ਸੀ, ਏਜੰਸੀ ਵੱਲੋਂ ਲਗਵਾ ਦਿੱਤੇ ਨੇ। ਤੇ ਸਿਰਫ ਇਹੀ ਪਬਲਿਕ ਤੋਂ ਸਹਿਯੋਗ ਮੰਗਦੇ ਹਾਂ ਵੀ ਕੰਮ ਚੱਲਦੇ ਦੌਰਾਨ ਜਿੱਥੇ ਜਿੱਥੇ ਡਿਵਰਸ਼ਨ ਦੇ ਬੋਰਡ ਲੱਗੇ ਆ, ਉਹਨਾਂ ਰੂਲਾਂ ਨੂੰ ਫੋਲੋ ਕਰਦੇ ਉੱਤੇ ਨੂੰ ਥੋੜ੍ਹਾ ਜਿਹਾ ਆਵਾਜਾਈ ਨੂੰ ਡਿਵਰਟ ਕਰਨ, ਤੇ ਜਦੋਂ ਡਿਵੈਲਪਮੈਂਟ ਤੋਂ ਬਾਅਦ ਹੋਏਗਾ ਤਾਂ ਸੁੱਖ ਸਹੂਲਤਾਂ ਉਹਨਾਂ ਨੂੰ ਹੀ ਮਿਲਣੀਆਂ।
ਸਰਵਿਸ ਲਾਈਨ ਦਾ ਵੀ ਪ੍ਰਬੰਧ ਕੀਤਾ ਜਾਏਗਾ?
ਹਾਂ, ਇਹਦੇ ਨਾਲ ਪ੍ਰੋਪਰ ਸਰਵਿਸ ਲੇਨ ਬਣੇਗੀ, ਸਾਰਾ ਕੁਝ ਹੋਏਗਾ ਤੇ ਰੇਲਵੇ ਓਵਰਬ੍ਰਿਜ ਹੋਏਗਾ। ਤੇ ਜਿਸ ਦਿਨ ਸਾਡੀ ਫੋਰੈਸਟ ਦੀ ਹੋਗੀ ਤਾਂ ਹੋ ਸਕਦਾ ਅਸੀਂ ਮਿੱਟੀ ਪਾ ਕੇ ਨਾਲ ਨਾਲ ਸਰਵਿਸ ਲੇਨ, ਜਿਹੜੀਆਂ ਦੁਕਾਨਾਂ ਨੇ ਆਸ-ਪਾਸ ਜਿਨ੍ਹਾਂ ਕਰਕੇ ਉਹਨਾਂ ਨੂੰ ਦਿੱਕਤ ਆਏਗੀ, ਉਹਨਾਂ ਨੂੰ ਸਰਵਿਸ ਲੇਨ ਇੱਕ ਵਾਰੀ ਅਸੀਂ ਟੈਂਪਰੇਰੀ ਫਿਲਿੰਗ ਕਰਕੇ ਉਹਨਾਂ ਨੂੰ ਰਾਹ ਦੇਵਾਂਗੇ। ਉਹਦੇ ਵਾਸਤੇ ਹੋ ਸਕਦਾ ਸਾਡੇ ਮਹੀਨਾ ਡੇਢ ਮਹੀਨਾ ਦਾ ਟਾਈਮ ਫੋਰੈਸਟ ਦੇ ਜਿਹੜਾ ਕਟਿੰਗ ਨੂੰ ਲੱਗ ਸਕਦਾ। ਫੋਰੈਸਟ ਦਾ ਟੈਂਡਰ ਉਹਨਾਂ ਵੱਲੋਂ ਕਾਲ ਕਰ ਲਿਆ।
ਮੈਂ ਇਹਨਾਂ ਨੂੰ ਇਹੀ ਅਪੀਲ ਕਰਨਾ ਚਾਹ ਰਹੀ ਹਾਂ, ਜਿਹੜਾ ਓਵਰ ਬ੍ਰਿਜ ਬਣ ਰਿਹਾ, ਉਹਦੇ ਕਾਰਨ ਟ੍ਰੈਫਿਕ ਜੋ ਆ ਜ਼ਿਆਦਾ ਤੋਂ ਜ਼ਿਆਦਾ ਸ਼ਹਿਰ ਵਿੱਚ ਆ ਰਹੀ ਆ। ਦੁਕਾਨਦਾਰਾਂ ਨੂੰ ਅਪੀਲ ਆ ਕਿ ਉਹ ਆਪਣਾ ਹਦੂਦ ਤੋਂ ਬਾਹਰ ਸਮਾਨ ਨਾ ਲਾਉਣ ਅਤੇ ਆਮ ਪਬਲਿਕ ਨੂੰ ਇਹੀ ਸਾਡੀ ਅਪੀਲ ਆ ਕਿ ਉਹ ਜਿਹੜਾ ਆਪਣਾ ਵਹੀਕਲ ਆ, ਉਹ ਰੋਂਗ ਪਾਰਕਿੰਗ ਨਾ ਕਰਨ, ਉਹ ਪਾਲਕਾ ਬਾਜ਼ਾਰ ਜਾਂ ਗਾਂਧੀ ਪਾਰਕ ਆਪਣਾ ਜੋ ਵੀ ਆ ਵਹੀਕਲ ਉਹਨੂੰ ਖੜਾਉਣ।
ਮੈਂ ਜਿਹੜੇ ਓਵਰਲੋਡ ਵਾਹਨ ਆਉਂਦੇ ਆ, ਹਾਈਵੇ ਤੋਂ ਆਉਂਦੇ ਆ, ਜਿਹੜੇ ਕਿ ਹੁਣ ਇਸ ਟਾਈਮ ਸ਼ਹਿਰ ਦੇ ਵਿੱਚੋਂ ਲੰਘਦੇ ਆ, ਉਹਨਾਂ ਵਾਸਤੇ ਕਿਹੜਾ ਪ੍ਰਬੰਧ ਕੀਤਾ ਗਿਆ ਟ੍ਰੈਫਿਕ ਪੁਲਿਸ?
ਨਹੀਂ, ਸ਼ਹਿਰ ਦੇ ਵਿੱਚ ਕੋਈ ਹੈਵੀ ਵਹੀਕਲ ਨਹੀਂ ਆ ਰਿਹਾ। ਉਹਨਾਂ ਨੂੰ ਸਿੱਧਾ ਆਪਾਂ ਅੰਮ੍ਰਿਤਸਰ ਜੰਡਿਆਲੇ ਤੋਂ ਸਿੱਧਾ ਅੰਮ੍ਰਿਤਸਰ ਕਰ ਦਿੱਤਾ ਗਿਆ ਵਾ ਅਤੇ ਜਿਹੜੀਆਂ ਮਿੰਨੀਆਂ ਬੱਸਾਂ ਉਹਨਾਂ ਨੂੰ ਝਬਾਲ ਬਾਈਪਾਸ ਹੀ ਅਪੀਲ ਕੀਤੀ ਜਾਂਦੀ ਹੈ ਕਿ ਉੱਥੋਂ ਹੀ ਆਪਣੀ ਸਵਾਰੀ ਲੈਣ।
ਤੇ ਕਿੱਦਾਂ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡਾ ਸਾਥ ਦਿਓ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ।
ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਤੁਸੀਂ ਦੇਖਿਆ ਕਿ ਤਰਨਤਾਰਨ ਦੇ ਵਿੱਚ ਕਾਫੀ ਜਿਹੜੀ ਆ ਟਰੱਕ ਦੀ ਜਿਹੜੀ ਆ ਜ਼ਿਆਦੀ ਸਮੱਸਿਆ ਰਹਿੰਦੀ ਆ, ਜਿੱਥੇ ਕਿ ਫਾਟਕ ਜਿਹੜੇ ਨੇ ਪੰਜ ਜਿਹੜੇ ਫਾਟਕ ਪੈਂਦੇ ਨੇ, ਜਿੱਥੇ ਕਿ ਅੱਜ ਅਸੀਂ ਖੜੇ ਆ ਕੱਕਾ ਕੰਡਿਆਲਾ ਤੇ ਮੇਰੇ ਨਾਲ ਵਿਹਲ ਸਾਹਿਲ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਲੋਕਾਂ ਨੂੰ ਜਿਹੜਾ ਕਾਫੀ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀ, ਅੱਜ ਜਿਹੜਾ ਬ੍ਰਿਜ ਬਣ ਜਾ ਰਿਹਾ ਕੱਕੇ ਕੰਡਿਆਲੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਕਹਿਣਾ ਚਾਹੋਗੇ ਜਿਹੜਾ ਨੇ ਪੰਜ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਅੰਦਰ ਜਿਹੜੇ ਫਾਟਕ ਪੈਂਦੇ ਨੇ, ਲੋਕਾਂ ਨੂੰ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਸਰ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਦੂਜਾ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਸਰਕਾਰ ਨੇ ਇਹ ਜਿਹੜਾ ਕੱਕਾ ਕੰਡਿਆਲੇ ਦਾ ਓਵਰਬ੍ਰਿਜ ਬਣਾਉਣ ਦਾ ਐਲਾਨ ਕੀਤਾ ਅਤੇ ਪ੍ਰੋਜੈਕਟ ਸ਼ੁਰੂ ਕੀਤਾ, ਕਿਉਂਕਿ ਤਰਨਤਾਰਨ ਦੇ ਵਿੱਚ ਜਦੋਂ ਫਾਟਕ ਲੰਘਦੇ ਆ ਅਤੇ ਟ੍ਰੇਨ ਉਹਨਾਂ ਦੇ ਵਿੱਚ ਉੱਤੋਂ ਦੀ ਗੁਜ਼ਰਦੀ ਆ ਅਤੇ ਉੱਥੇ ਬਹੁਤ ਹੀ ਲੰਮਾ ਲੰਮਾ ਜਾਮ, ਟ੍ਰੈਫਿਕ ਜਾਮ, ਕਈ ਵਾਰੀ ਲੋਕ ਐਂਬੂਲੈਂਸ 'ਚ ਫਸੇ ਰਹਿੰਦੇ ਆ, ਟ੍ਰੈਫਿਕ 'ਚ ਫਸੇ ਰਹਿੰਦੇ ਆ। ਉਹਦੇ ਨਾਲ ਨਾਲ ਸਕੂਲ ਜਦੋਂ ਛੁੱਟੀਆਂ ਹੁੰਦੀਆਂ ਉਦੋਂ ਬੱਚਿਆਂ ਨੂੰ ਕਾਫੀ ਸਮੱਸਿਆ ਦਾ ਅਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਜੋ ਸਰਕਾਰ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ, ਬਹੁਤ ਇੱਕ ਚੰਗਾ ਉਪਰਾਲਾ ਆ ਅਤੇ ਇਸ ਦੇ ਨਾਲ ਜਿੱਥੇ ਕਿ ਹੁਣ ਲੋਕਾਂ ਨੂੰ ਦਿੱਕਤ ਦਾ ਜ਼ਰੂਰ ਸਾਹਮਣਾ ਕਰਨਾ ਪੈ ਰਿਹਾ, ਪਰ ਇਹ ਲੋਕਾਂ ਦੇ ਫਾਇਦੇ ਲਈ ਇੱਕ ਸਰਕਾਰ ਦਾ ਪ੍ਰੋਜੈਕਟ ਆ ਅਤੇ ਲੋਕਾਂ ਨੂੰ ਵੀ ਇਹਦੇ ਨਾਲ ਸਾਥ ਦੇਣਾ ਚਾਹੀਦਾ ਕਿ ਜਿਹਦਾ ਕਿ ਸਮਾਂ ਜ਼ਰੂਰ ਲੱਗੇਗਾ ਇਹਨੂੰ ਬਣਨ 'ਤੇ। ਇਹਦੇ ਨਾਲ ਨਾਲ ਆਪਾਂ ਤਾਂ ਇਹੀ ਆਪਣੇ ਵੱਲੋਂ, ਆਪਣੀ ਸੰਸਥਾ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਦਾ ਧੰਨਵਾਦ ਕਰਦੇ ਕਿ ਬੜਾ ਚੰਗਾ ਇੱਕ ਪ੍ਰੋਜੈਕਟ ਜਿਹੜਾ ਸਰਕਾਰ ਨੇ ਸ਼ੁਰੂ ਕੀਤਾ।
ਜੇ ਸਾਹਿਲ ਜੀ ਗੱਲ ਕੀਤੀ ਜਾਵੇ, ਬਾਜ਼ਾਰ ਦੇ ਵਿੱਚ ਜਿਹੜਾ ਵਾ ਫਾਟਕ ਪੈਂਦੇ ਆ, ਤਿੰਨ ਪੰਜ ਫਾਟਕ ਪਾ ਕੇ ਜਿਹੜਾ ਵਾ ਕੱਕੇ ਡਾਲੇ ਦਾ ਪਾ ਕੇ ਲੋਕਾਂ ਨੂੰ ਸਮੱਸਿਆ ਕਾਫੀ ਜਿਹੜੀ ਆਉਂਦੀ ਸੀ। ਲੋਕਾਂ ਨੇ ਕਈ ਵਾਰ ਡਿਊਟੀ ਤੇ ਜਾਣਾ ਹੁੰਦਾ ਜਾਂ ਬੱਚੇ ਸਕੂਲ ਲੈ ਕੇ ਜਾਣਾ, ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਇਹਦੀ ਕੋਈ ਜਿਹੜਾ ਕੱਕੇ ਡਾਲੇ ਪੁਲ ਬਣਨ ਜਾ ਰਿਹਾ ਵਾ, ਕਿੰਨੀ ਪ੍ਰੋਜੈਕਟ ਦਾ ਜਿਹੜਾ ਵਾ ਕਾਫੀ ਜਿਹੜੇ ਪੈਸੇ ਲੱਗਣੇ ਤੇ ਜਿਹੜਾ ਬਣ ਜਾ ਰਿਹਾ ਵਾ ਪੁਲ, ਤੇ ਲੋਕਾਂ ਨੂੰ ਕੀ ਫਾਇਦਾ ਹੋਏਗਾ ਇਹਦੇ ਵਿੱਚ?
ਕੋਈ ਸਰਕਾਰ ਨੇ ਪਿਛਲੇ ਦਿਨ ਹੀ ਇਹਦਾ ਉਦਘਾਟਨ ਕੀਤਾ ਅਤੇ ਅੱਜ ਜਿਹੜਾ ਕਿ ਇੱਥੋਂ ਦੀ ਸ਼ੁਰੂਆਤ ਹੋਈ ਆ। ਅਸੀਂ ਤਾਂ ਇਹ ਕਹਿੰਦੇ ਬਹੁਤ ਚੰਗਾ ਉਪਰਾਲਾ ਸਰਕਾਰ ਦਾ ਅਤੇ ਜਿਹੜਾ ਕਿ ਸਰਕਾਰ ਇੱਕ ਸਹੂਲਤ ਦੇ ਰਹੀ ਲੋਕਾਂ ਨੂੰ, ਇਹ ਪੁਲ ਬਣ ਰਿਹਾ ਅਤੇ ਪੁਲ ਬਣੇਗਾ ਜਿਹਦੇ ਨਾਲ ਲੋਕਾਂ ਨੂੰ ਵਾਹਵਾ ਫਾਇਦਾ ਮਿਲੇਗਾ।
ਕੀ ਸ਼ਹਿਰ ਵਾਸੀਆਂ ਨੂੰ ਜਿਹੜਾ ਵਾ ਕੋਈ ਰਾਹਤ ਮਿਲੇਗੀ, ਕੀ ਲੱਗਦਾ ਤੁਹਾਨੂੰ?
ਬਿਲਕੁਲ ਰਾਹਤ ਮਿਲੇਗੀ ਜੀ, ਜਿੱਥੇ ਲੋਕਾਂ ਨੇ ਆਪਣੇ ਸਫ਼ਰ 'ਤੇ ਜਾਣਾ, ਕਿੱਥੇ ਉਹਨਾਂ ਨੂੰ ਇੰਨਾ ਸਮਾਂ ਬਰਬਾਦ ਕਰਨਾ ਪੈਂਦਾ ਸੀ, ਵੇਟ ਕਰਨੀ ਪੈਂਦੀ ਸੀ, ਹੁਣ ਉਹ ਸਿੱਧਾ ਹੀ ਆਪਣਾ ਜਦੋਂ ਪੁਲ ਬਣ ਗਿਆ ਤੇ ਪੁਲ ਦੇ ਉੱਪਰ ਦੀ ਜਾ ਸਕਦੇ।
ਸਾਹਿਲ ਜੀ, ਜੇ ਗੱਲ ਕੀਤੀ ਜਾਵੇ ਜਿਹੜਾ ਜੰਡਿਆਲਾ ਰੋਡ ਤੇ ਇੱਕ ਤਰਨ ਤਾਰਨ ਅੰਦਰ ਦੇ ਵਿੱਚ ਵੀ ਜਿਹੜਾ ਵਾ ਉਹ ਫਾਟਕ ਹੈਗਾ, ਉਹਦਾ ਵੀ ਪ੍ਰੋਜੈਕਟ ਜਿਹੜਾ ਪਾਸ ਹੋਇਆ ਸੀ, ਪਰ ਇਹਦਾ ਜਿਹੜਾ ਵਾ ਜਲਦੀ ਪਾਸ ਕਰ ਦਿੱਤਾ ਵਾ। ਪੰਜਾਬ ਸਰਕਾਰ ਦਾ ਜਿਹੜਾ ਵਾ ਕਿੰਨਾ ਕੁ ਲੱਗਦਾ ਕਿ ਜਿਹੜਾ ਧੰਨਵਾਦ ਕਰਦੇ ਕਿ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਵੱਡਾ ਫੈਸਲਾ ਲਿਆ?
ਉਹ ਸਰਕਾਰ ਜੋ ਕੰਮ ਕੀਤਾ ਹੈ ਚੰਗਾ ਹੈ ਉਪਰਾਲਾ। ਜੇ ਉਹ ਵੀ ਬਣਦਾ ਪੁਲ, ਉਹਦਾ ਵੀ ਫਾਇਦਾ ਸੀ ਲੋਕਾਂ ਨੂੰ। ਜੇ ਇਹ ਬਣ ਰਿਹਾ ਤੇ ਇਹਦਾ ਵੀ ਫਾਇਦਾ ਮਿਲੇਗਾ। ਫਾਇਦਾ ਚੀਜ਼ ਦਾ ਮਿਲਦਾ ਹੀ ਮਿਲਦਾ, ਜੇ ਸਰਕਾਰ ਪ੍ਰੋਜੈਕਟ ਲਿਆਉਂਦੀ ਆ ਤੇ ਉਹਦੇ ਨਾਲ ਲੋਕਾਂ ਨੂੰ ਲਾਭ ਮਿਲਦਾ ਹੀ ਮਿਲਦਾ।
ਜੇ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਜੇ ਕਿ ਬਾਜ਼ਾਰ ਦੇ ਵਿੱਚ ਕਾਫੀ ਜਦੋਂ ਜੰਡਿਆਲਾ ਰੋਡ ਦਾ ਜਿਹੜਾ ਫਾਟਕ ਜਿਹੜਾ ਬੰਦ ਹੋ ਜਾਂਦਾ, ਲੋਕਾਂ ਨੂੰ ਸਮੱਸਿਆ ਕਾਫੀ ਆਉਂਦੀ ਆ ਕਿ ਐਂਦੀ ਜਿਹੜੀ ਆ ਜਿੱਦਾਂ ਬੱਸਾਂ ਆਉਂਦੀਆਂ ਹੈ, ਬੱਸਾਂ ਜਿਹੜੀਆਂ ਉਹ ਹਾਈਵੇ ਜਿਹੜਾ ਬਣਿਆ ਹੋਇਆ ਵਾ, ਉਹਦੀ ਬੱਸ ਜਿਹੜੀ ਜਾਂਦੀ ਸੀ, ਪਰ ਲੋਕਾਂ ਨੂੰ ਲੱਗਦਾ ਕਿ ਉਹ ਬੱਸਾਂ ਆਉਂਦੀ ਜਾਣਗੀਆਂ ਕਿ ਇੱਧਰ ਦੀ ਜਿਹੜਾ ਵਾ ਕੋਈ ਬੈਨੀਫਿਟ ਮਿਲੇਗਾ ਲੋਕਾਂ ਨੂੰ, ਰਾਹਗੀਰਾਂ ਨੂੰ?
ਨਹੀਂ, ਮਿਲੇਗਾ ਬੈਨੀਫਿਟ ਜੀ ਰਾਹਗੀਰਾਂ ਨੂੰ। ਇੱਥੋਂ ਇੱਕ ਹਾਈਵੇ ਜਦੋਂ ਲੰਘਦਾ ਤੇ ਹਾਈਵੇ ਤੋਂ ਲੰਘਣ ਦਾ ਤਾਂ ਫਾਇਦਾ ਹੀ ਹੈ। ਸ਼ਹਿਰ ਦੇ ਵਿੱਚ ਜਾਣਗੇ, ਸ਼ਹਿਰ ਦੇ ਵਿੱਚ ਟ੍ਰੈਫਿਕ ਜਾਮ ਲੱਗੇਗਾ। ਟ੍ਰੈਫਿਕ ਜਾਮ ਤੋਂ ਬਚਣ ਲਈ ਜੇ ਆਪਾਂ ਬਾਈਪਾਸ ਦੇ ਥਰੂ ਆਵਾਂਗੇ ਤੇ ਬਾਈਪਾਸ ਦਾ ਫਾਇਦਾ ਜ਼ਰੂਰ ਮਿਲਦਾ। ਤੇ ਨਾਲ ਜੇ ਹੁਣ ਪੁਲ ਬਣੇਗਾ ਤੇ ਪੁਲ ਦੇ ਨਾਲ ਲੋਕਾਂ ਦੇ ਟਾਈਮ ਦੀ ਬਚਤ ਹੋਏਗੀ, ਲੋਕਾਂ ਨੂੰ ਆਉਣ ਜਾਣ ਦੇ ਵਿੱਚ ਆਸਾਨੀ ਮਿਲੇਗੀ।
ਆਓ ਜੀ, ਸਾਹਿਲ ਨੇ ਗੱਲਬਾਤ ਕੀਤੀ ਉਹਨਾਂ ਨਾਲ, ਦੱਸਿਆ ਉਹਨਾਂ ਹੈ ਕਿ ਲੋਕਾਂ ਨੂੰ ਜਿਹੜੀ ਆ ਕਾਫੀ ਜਿਹੜੀ ਰਾਹਤ ਮਿਲੇਗੀ, ਜਿਹੜਾ ਕੱਕਾ ਕੰਡਿਆਲੇ ਦੇ ਜਿਹੜਾ ਵਾ ਬ੍ਰਿਜ ਜਿਹੜਾ ਵਾ ਬਣਨੇ ਜਾ ਰਿਹਾ ਹੈ, ਜਿੱਥੇ ਕਿ ਕਾਫੀ ਲੋਕਾਂ ਨੂੰ, ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਜਿਹੜਾ ਫਾਟਕ ਹੈ, ਪੰਜ ਫਾਟਕ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਅੰਦਰ ਪੈਂਦੇ ਨੇ, ਹਾਈਵੇ ਰੋਡ ਜਿਹੜੀ ਆ ਗੱਡੀਆਂ ਜਿਹੜੀਆਂ ਚੱਲਦੀਆਂ ਸੀ, ਆਉਂਦੀਆਂ ਦੂਰਾਂ ਦੂਰਾਂ ਤੋਂ ਗੱਡੀਆਂ ਜਿਹੜੀਆਂ ਆਉਂਦੀਆਂ, ਤੇ ਅੱਜ ਜਿਹੜਾ ਵਾ ਇਸ ਦਾ ਜਿਹੜਾ ਵਾ ਪਾਸ ਹੋ ਚੁੱਕਾ ਹੈ, ਜਿਹੜਾ ਵਾ ਬ੍ਰਿਜ ਬਣਨ ਜਾ ਰਿਹਾ ਫਾਟਕ ਤੇ ਕੱਕੇ ਕੰਡਿਆਲੇ ਤੇ, ਜਿੱਥੇ ਕਿ ਲੋਕਾਂ ਨੂੰ ਕਾਫੀ ਜਿਹੜਾ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਲੋਕਾਂ ਨੂੰ ਜਿਹੜੀ ਆ ਰਾਹਤ ਮਿਲਣ ਵਾਲੀ ਆ, ਜਿੱਥੇ ਕਿ ਹੁਣ ਜਿਹੜਾ ਵਾ ਕਿਸੇ ਨੇ ਵੀ ਜਾਂ ਜਲਦੀ ਜਾਣਾ ਹੈ, ਡਿਊਟੀ ਤੇ ਜਾਣਾ ਜਾਂ ਕਿਸੇ ਨੇ ਬੱਸ ਫੜਨੀ ਆ, ਤੇ ਹੁਣ ਜਿਹੜਾ ਵਾ ਕੱਕੇ ਕੰਡਿਆਲੇ ਦੇ ਵਿੱਚ ਜਿਹੜਾ ਪੁਲ ਜਿਹੜਾ ਬਣ ਜਾ ਰਿਹਾ। ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਨੇ, ਜਿਹੜੀ ਪੰਜਾਬ ਦੀ ਸਰਕਾਰ ਹੈ, ਉਹਨੇ ਵੱਡਾ ਜਿਹੜਾ ਵਾ ਇੱਕ ਉਪਰਾਲਾ ਕੀਤਾ ਹੈ ਕਿ ਜਿਹੜਾ ਪੁਲ ਜਿਹੜਾ ਵਾ ਕੱਕੇ ਕੰਡਿਆਲੇ ਦਾ ਬਣਨ ਜਾ ਰਿਹਾ ਹੈ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।